ਪਿਛਲੇ ਕਈ ਸਾਲਾਂ ਤੋਂ ਲੋੜਵੰਦ ਪਰਿਵਾਰਾਂ ਦੀ ਰੱਬੀ ਮਸੀਹਾ ਬਣੇ ਹੋਏ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਧਾਰੀਵਾਲ ਦੇ ਸਮਾਜ ਸੇਵੀ ਵੀਰ ਗੁਰਭੇਜ ਸਿੰਘ ਧਾਰੀਵਾਲ ਨੇ ਇੱਕ ਵਾਰ ਫਿਰ ਦੋ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਕਰਵਾ ਕੇ ਸਮਾਜ ਸੇਵੀ ਹੋਣ ਦਾ ਸਬੂਤ ਦਿੱਤਾ। ਦੱਸਣਯੋਗ ਹੈ ਕਿ ਭਾਈ ਗੁਰਭੇਜ ਸਿੰਘ ਹਰ ਮਹੀਨੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ, ਮੈਡੀਕਲ ਸਹਾਇਤਾ ਦੇ ਨਾਲ-ਨਾਲ ਧਾਰਮਿਕ ਕਾਰਜ ਜਿਵੇਂ ਲੋੜਵੰਦ ਪਰਿਵਾਰਾਂ ਦੇ ਘਰੇਲੂ ਰਾਸ਼ਨ, ਧਾਰਮਿਕ ਕਲਾਸਾਂ, ਰੁੱਖ ਲਗਾਉਣੇ, ਗਰੀਬ ਲੋੜਵੰਦ ਬੱਚਿਆਂ ਦੀਆਂ ਫੀਸਾਂ ਦੇਣੀਆਂ ਅਤੇ ਹੋਰ ਅਨੇਕਾਂ ਕਾਰਜ ਕਰਦੇ ਆ ਰਹੇ ਹਨ। ਉਹਨਾਂ ਦੱਸਿਆ ਕਿ ਉਹ ਇਹ ਸੇਵਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਦੇ ਹਨ ਅਤੇ ਆਪਣੇ ਹੱਥੀਂ ਅਨੇਕਾਂ ਧੀਆਂ ਦੇ ਵਿਆਹ ਕੀਤੇ ਹਨ। ਹੁਣ ਦੋ ਧੀਆਂ ਦੇ ਵਿਆਹ ਫਿਰ ਕੀਤੇ ਗਏ ਹਨ। ਹੋਰ ਵੀ ਅਨੇਕਾਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਭਿੱਖੀਵਿੰਡ ਤੋਂ Raspal singh ਕਲਸੀਆਂ ਅਤੇ DAlbir udhoke ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਸਮਾਜ ਸੇਵੀ ਵੀਰ ਭਾਈ ਗੁਰਭੇਜ ਸਿੰਘ ਜੀ ਰੱਬ, ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਇਹ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਹੈ ਔਰ ਇਹ ਸਮਾਜ ਸੇਵਾ ਕਰ ਰਹੇ ਹੈ। ਹਰ ਮਹੀਨੇ ਇਹ ਰਾਸ਼ਨ ਦੀ ਸੇਵਾ ਗਰੀਬਾਂ ਦੀ ਕਰ ਰਹੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੈ ਇਹਨਾਂ ਉੱਤੇ ਔਰ ਮਹਾਂਪੁਰਸ਼ਾਂ ਦੀ ਪ੍ਰੇਰਣਾ ਸਦਕਾ ਸ਼੍ਰੀਮਾਨ ਸੰਤ ਬਾਬਾ ਲਖਬੀਰ ਸਿੰਘ ਜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਬਖਸ਼ਿਸ਼ ਦਾ ਸਦਕਾ ਸਮਾਜ ਸੇਵੀ ਵੀਰ ਭਾਈ ਗੁਰਭੇਜ ਸਿੰਘ ਜੀ ਹਰ ਮਹੀਨੇ ਜਿਹੜਾ ਹੈ ਉਹ ਰਾਸ਼ਨ ਦੀ ਸੇਵਾ, ਜੋ ਕਿ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ, ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਇਹ ਸੇਵਾਵਾਂ ਨਿਭਾ ਰਹੇ ਹਨ। ਅੱਜ ਹੀ ਦੋ ਧੀਆਂ ਦੇ ਆਨੰਦ ਕਾਰਜ ਇਸ ਵੀਰ ਨੇ ਆਪਣੇ ਵੱਲੋਂ ਜਿਹੜੀ ਹੈ ਉਹ ਸੇਵਾ ਕੀਤੀ ਹੈ। ਦੋ ਧੀਆਂ ਦੇ ਆਨੰਦ ਕਾਰਜ ਅੱਜ ਹੀ ਗੁਰਦੁਆਰਾ ਬਾਬਾ ਸ਼ਰੰਗਾ ਜੀ ਸਥਾਨਾਂ ਤੇ ਹੋਏ ਹੈ। ਇਸ ਤੋਂ ਪਹਿਲਾਂ ਚੌਦਾਂ ਧੀਆਂ ਦੇ ਆਨੰਦ ਕਾਰਜ ਇਸੇ ਸਥਾਨ ਤੇ ਹੋਏ ਹੈ। ਇਹਨਾਂ ਵੱਲੋਂ ਮੁਫਤ ਚੌਦਾਂ ਧੀਆਂ ਦੇ ਆਨੰਦ ਕਾਰਜ ਜਿਹੜੇ ਹੈ ਉਹ ਗਰੀਬਾਂ ਦੇ ਕੀਤੇ ਗਏ ਹੈ। ਹਰ ਮਹੀਨੇ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ। ਅਨੇਕਾਂ ਹੀ ਪਰਿਵਾਰ ਜਿਹੜੇ ਹਨ ਉਹ ਆਪਣਾ ਜਿਹੜਾ ਇਹ ਪੇਟ ਭਰ ਰਹੇ ਹਨ। ਇਹ ਵੀ ਬੜੀ ਵੱਡੀ ਸੇਵਾ ਹੈ। ਇੱਥੇ ਬਸ ਨਹੀਂ, ਇਹ ਵੀਰ ਜਿਹੜਾ ਹੈ ਸੰਥਿਆ ਦੀ ਸੇਵਾ, ਗੱਤਕਾ ਸਿਖਲਾਈ, ਕੀਰਤਨ ਸਿਖਲਾਈ, ਰੁੱਖ ਲਗਾਉਣ ਦੀ ਸੇਵਾ ਔਰ ਸਮੇਂ-ਸਮੇਂ ਤੇ ਕੁਝ ਦੋ ਚਾਰ ਮਹੀਨਿਆਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਗੁਰਮਤਿ ਕਲਾਸਾਂ ਲੱਗਦੀਆਂ ਹਨ। ਇਹ ਸਾਰੀ ਸੇਵਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਸਮਾਜ ਸੇਵੀ ਵੀਰ ਭਾਈ ਗੁਰਭੇਜ ਸਿੰਘ ਜੀ ਰੱਬ ਇਹ ਨਿਭਾ ਰਹੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ ਕਰਨ, ਵੀਰ ਦੀਆਂ ਮਨੋਭਾਵਨਾਵਾਂ ਸੰਪੂਰਨ ਕਰਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ, ਅੱਜ ਧਾਰੀਵਾਲ ਪਿੰਡ ਦੇ ਵਿੱਚ ਜੋ ਆਨੰਦ ਕਾਰਜ ਕਰਾਏ ਗਏ ਲੜਕੀਆਂ ਦੇ, ਤੇ ਇਹ ਕਿਹਨਾਂ ਵੱਲੋਂ ਕਰਾਏ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ, ਜੋ ਗੁਰੂ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਸਿੱਖ ਸੰਗਤਾਂ ਵੱਲੋਂ ਇਹ ਕਾਰਜ ਤੇ ਕੀਤੇ ਜਾ ਰਹੇ ਹਨ। ਸੋ ਬਖਸ਼ਿਸ਼ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਤੇ ਪ੍ਰੇਰਨਾ ਹੈ ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜਾ ਸਾਹਿਬ ਮਹਾਂਪੁਰਸ਼ਾਂ ਵੱਲੋਂ ਜੋ ਪ੍ਰੇਰਨਾ ਦਿੱਤੀ ਗਈ ਹੈ। ਬਾਕੀ ਬਖਸ਼ਿਸ਼ਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਕੇ ਸਭ ਕਰਵਾ ਰਹੇ ਹਨ। ਸੋ ਜਿੰਨਾ ਜਿੱਥੇ ਜਿੱਥੇ ਵੀ ਜਿਸ ਤਰ੍ਹਾਂ ਦਾ ਵੀ ਕਿਸੇ ਦਾ ਗੁਰੂ ਸਾਹਿਬ ਜੀ ਨੇ ਦਾਣਾ ਪਾਣੀ ਲਿਖਿਆ ਹੁੰਦਾ ਵਾ, ਸੋ ਸਤਿਗੁਰੂ ਜੀ ਸਾਡੇ ਵਰਗਿਆਂ ਨੂੰ ਭੇਜ ਕੇ ਸੇਵਾਵਾਂ ਬਖਸ਼ਿਸ਼ ਕਰਕੇ ਉਹ ਸੇਵਾਵਾਂ ਲੈ ਰਹੇ ਹਨ। ਮਤਲਬ ਕੋਈ ਵੀ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਨਾ ਕੋਈ ਕਿਸੇ ਨੂੰ ਕੁਝ ਦੇਣ ਯੋਗ ਹੈ। ਇਹ ਗੁਰੂ ਸਾਹਿਬ ਜੀ ਆਪ ਹੀ ਬਖਸ਼ਿਸ਼ਾਂ ਕਰਕੇ ਸਾਰੀਆਂ ਸੇਵਾਵਾਂ ਲੈ ਰਹੇ ਹਨ, ਜੋ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਦਾਸ ਦੇ ਆਪਣੇ ਹੀ ਪਰਿਵਾਰ ਵੱਲੋਂ ਨਿਰੰਤਰ ਸੇਵਾ ਜਾਰੀ ਹੈ। ਅੱਗੇ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਉਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਰਹਿਣਗੀਆਂ। ਬਾਕੀ ਧੰਨਵਾਦ ਸਿੱਖ ਸੰਗਤਾਂ ਦਾ ਜੋ ਨਾਲ ਸੱਜਣ ਖੜੇ ਹਨ, ਜਿਸ ਤਰ੍ਹਾਂ ਵੀ ਤਨ ਮਨ ਧਨ ਦੀ ਸੇਵਾ ਕਰਕੇ ਸਹਿਯੋਗ ਦਿੰਦੇ ਹਨ। ਸੋ ਸਾਰਿਆਂ ਦਾ ਹੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਗਰ ਧਾਰੀਵਾਲ ਵਿਖੇ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਸੋ ਮਹਾਂਪੁਰਸ਼ ਬਾਬਾ ਸਰਨਦਾਸ ਦੇ ਪਾਵਨ ਸਥਾਨਾਂ ਤੇ ਜੋ ਦੋ ਬੱਚਿਆਂ ਦੇ ਆਨੰਦ ਕਾਰਜ ਹੋਏ ਨੇ, ਸੋ ਚੌਦਾਂ ਬੱਚਿਆਂ ਦੇ ਪਹਿਲਾਂ ਆਨੰਦ ਕਾਰਜ ਹੋਏ ਨੇ। ਸੋ ਬਾਬਾ ਜੀ ਨੇ ਅੱਜ ਦੱਸਿਆ ਵੀ ਵਿਸਥਾਰ ਦੇ ਨਾਲ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਾ, ਸੋ ਆਮਦਨ ਵਿੱਚ ਵਾਧੇ, ਕਾਰੋਬਾਰ ਵਿੱਚ ਵਾਧੇ ਕਰਨਾ। ਸੋ ਬਾਬਾ ਗੁਰਭੇਜ ਸਿੰਘ ਸਿੱਖੀ ਵਾਲੇ ਜੀਵਨ ਨਾਮਦਾਨ ਨੂੰ ਦਾਸਾਂ ਅਤੇ ਘਰ ਪਰਿਵਾਰ ਸੁੱਖ ਸ਼ਾਂਤੀ ਬਖਸ਼ਿਸ਼ ਕਰਨਾ। ਸੋ ਮਹਾਂਪੁਰਸ਼ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਪਹਿਲਾਂ ਵੀ ਵੀਰ ਸਰਬਜੀਤ ਸਿੰਘ ਜੀ ਦੱਸ ਚੁੱਕੇ ਹਨ ਕਿ ਸੇਵਕ ਸੇਵਾ ਬਣਾਈ ਹੁਕਮ ਬੂਝ ਪਰੋਂ ਪਦ ਪਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਓਟ ਆਸਰਾ ਲੈ ਕਰਕੇ ਸਮਾਜ ਸੇਵੀ ਵੀਰ ਗੁਰਭੇਜ ਸਿੰਘ ਜੀ, ਉਹਨਾਂ ਦਾ ਸਮੂਹ ਪਰਿਵਾਰ ਅਤੇ ਕੁਝ ਸੱਜਣ ਪਤਵੰਤੇ ਵੀਰ ਜੋ ਵੀ ਉਹਨਾਂ ਦਾ ਸਹਿਯੋਗ ਕਰਦੇ ਹਨ ਪਿਛਲੇ ਲੰਮੇ ਸਮੇਂ ਤੋਂ, ਜਿਵੇਂ ਕਿ ਵੀਰ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਸਮੇਂ ਸਮੇਂ ਸਿਰ ਲੋੜਵੰਦ ਗਰੀਬ ਗਰੀਬ ਪਰਿਵਾਰਾਂ ਨੂੰ ਕੋਠੇ ਪਾ ਕੇ ਦੇਣਾ, ਮੈਡੀਕਲ ਸਹਾਇਤਾ ਕਰਨੀ, ਉਹਨਾਂ ਦੀ ਦਵਾਈ ਲੈ ਕੇ ਦੇਣੀ ਤੇ ਹਰ ਮਹੀਨੇ ਕਰੀਬ ਪੱਚੀ ਤੋਂ ਲੈ ਕੇ ਚਾਲੀ ਪਰਿਵਾਰਾਂ ਨੂੰ ਸੌਦਾ ਦੇਣਾ ਅਤੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਵਾਸਤੇ ਗੱਤਕੇ ਦੀ ਸਿਖਲਾਈ ਦਿਵਾਉਣੀ ਅਤੇ ਬੱਚਿਆਂ ਨੂੰ ਪ੍ਰੇਰਨਾ ਕਰਕੇ ਗੁਰੂ ਦੀ ਬਾਣੀ ਨਾਲ ਜੋੜਨਾ, ਉਹਨਾਂ ਨੂੰ ਪ੍ਰੇਰਨਾ ਤੇ ਗੁਰੂ ਘਰੋਂ ਗੁਰਬਾਣੀ ਦੀ ਸੰਥਿਆ ਕਰੀਏ ਤੇ ਗੁਰੂ ਬਾਣੀ ਨਾਲ ਜੁੜੀਏ। ਇਹ ਜਿਹੜੀਆਂ ਸੇਵਾਵਾਂ ਹਨ, ਜਿਨ੍ਹਾਂ ਤੇ ਸਤਿਗੁਰੂ ਮਹਾਰਾਜ ਜੀ ਦਿਆਲ ਹੁੰਦੇ ਹਨ, ਉਹਨਾਂ ਨੂੰ ਆਪ ਬਖਸ਼ਿਸ਼ ਕਰਦੇ ਹਨ।
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਬੰਦੇ ਕੋਲੇ ਅੱਜ ਕੱਲ੍ਹ ਦੇ ਸਮੇਂ ਵਿੱਚ ਸਮਾਂ ਕੱਢਣ ਦਾ ਟਾਈਮ ਨਹੀਂ, ਬਾਕੀ ਗੱਲਾਂ ਤੋਂ ਪਿੱਛੇ ਹੈ। ਪਰ ਇਹ ਵੀਰ ਸਾਰਾ ਹੀ ਜੀਵਨ ਤਕਰੀਬਨ ਗੁਰੂ ਦੇ ਲੇਖੇ, ਗੁਰੂ ਦੀਆਂ ਸੰਗਤਾਂ ਦੇ ਲੇਖੇ, ਗੁਰੂ ਦੀ ਬਾਣੀ ਦਾ ਪ੍ਰਚਾਰ ਕਰਨ ਵਾਸਤੇ, ਗਰੀਬਾਂ ਦੇ ਲੋੜ ਪਰਿਵਾਰਾਂ ਦੀ ਸਹਾਇਤਾ ਕਰਨ ਵਾਸਤੇ, ਜਿਵੇਂ ਕਿ ਅੱਜ ਤੋਂ ਪਹਿਲਾਂ ਚੌਦਾਂ ਪਰਿਵਾਰ ਗਰੀਬ ਲੜਕੀਆਂ ਦੇ ਵਿਆਹ ਹੋ ਚੁੱਕੇ ਸਨ। ਅੱਜ ਸਤਿਗੁਰੂ ਮਹਾਰਾਜ ਜੀ ਦੀ ਫੇਰ ਰਹਿਮਤ ਸਦਕਾ ਦੋ ਲੋੜਵੰਦ ਗਰੀਬ ਲੜਕੀਆਂ ਦੇ ਪਰਿਵਾਰਾਂ ਦੇ ਵਿਆਹ ਸਤਿਗੁਰੂ ਮਹਾਰਾਜ ਜੀ ਸਦਕਾ ਸੰਪੂਰਨ ਹੋਇਆ। ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਭਾਵਨਾ ਲੈ ਕਰਕੇ ਇਹ ਗੁਰਮਤਿ ਦੀਆਂ ਸੇਵਾਵਾਂ ਅਤੇ ਸਮਾਜ ਸੇਵਾ ਕਰ ਰਹੇ ਹਨ, ਸਤਿਗੁਰੂ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਨ। ਜੋ ਵੀ ਵੀਰ ਭੈਣ ਭਰਾ ਇਹਨਾਂ ਦੀ ਸਹਾਇਤਾ ਕਰਦੇ ਹਨ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਉਹਨਾਂ ਤੇ ਵੀ ਸਤਿਗੁਰੂ ਜੀ ਆਪਣਾ ਰਹਿਮਤਾਂ ਭਰਿਆ, ਬਖਸ਼ਿਸ਼ਾਂ ਭਰਿਆ ਹੱਥ ਰੱਖਣ ਅਤੇ ਕਾਰੋਬਾਰਾਂ ਦੀ ਚੜ੍ਹਦੀ ਕਲਾ ਕਰਨ, ਦਰਾਂ ਘਰੋਂ ਪਰਿਵਾਰਾਂ ਨੂੰ ਦੇਹ ਅਰੋਗਤਾ, ਤੰਦਰੁਸਤੀ ਦੀਆਂ ਦਾਤਾਂ ਸਤਿਗੁਰੂ ਜੀ ਬਖਸ਼ਣ। ਸਮੂਹ ਸੰਗਤਾਂ ਦਾ, ਸੇਵਾਦਾਰਾਂ ਦਾ, ਸਮਾਜ ਸੇਵੀ ਵੀਰ ਗੁਰਭੇਜ ਸਿੰਘ ਰਾਵਲ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।